PB Today channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਅੱਜ ਅਸੀਂ ਪਿੰਡ ਉੜਾਪੜ ਤੇ ਔੜ ਦੇ ਵਿਚਕਾਰ ਖੜ੍ਹੇ ਹਾਂ, ਮੇਨ ਰੋਡ ਤੇ, ਜਿਹੜਾ ਨਵਾਂ ਸ਼ਹਿਰ ਤੋਂ ਫਿਲੌਰ ਰੋਡ ਜਿਹੜਾ ਮੇਨ ਮੁੱਖ ਮਾਰਗ ਹੈ, ਉੱਥੇ ਇੱਕ ਕੁਟੀਆ ਪੈ ਜਾਂਦੀ ਹੈ। ਇੱਥੇ ਇੱਕ ਸੰਤਾਂ ਦੀ ਧਾਰਮਿਕ ਸਥਾਨ ਹੈ, ਜਿੱਥੇ ਸਾਨੂੰ ਪਤਾ ਲੱਗਿਆ ਕਿ ਇੱਥੇ ਦੋ ਤਿੰਨ ਵਾਰ ਜਿਹੜਾ ਹੈਗਾ ਹੈ, ਇਹ ਇੱਥੇ ਦਰਵਾਜ਼ੇ ਤੋੜੇ ਗਏ ਹੈ। ਕੁਦਰਤੀ ਇਹਦਾ ਸੈਂਟਰ ਲੌਕ ਨਾ ਖੁੱਲ੍ਹਿਆ ਹੋਣ ਕਰਕੇ ਇੱਥੇ ਨੁਕਸਾਨ ਹੋਣੋਂ ਬਚ ਗਿਆ। ਉਸ ਤਰ੍ਹਾਂ ਹੀ ਸਾਡੇ ਇੱਕ ਲਾਗੇ ਹੀ, ਮੈਂ ਹੁਣ ਹੀ ਤੁਹਾਨੂੰ ਗੱਲਬਾਤ ਵੀ ਕਿਸਾਨਾਂ ਦੇ ਨਾਲ ਕਰਾਉਣਾ ਹੈ। ਤੇ ਆਮ ਤੌਰ ਤੇ ਤੁਸੀਂ ਚੋਰੀਆਂ ਦਾ ਦੇਖਿਆ ਹੋਣਾ ਕਿ ਚੋਰੀ ਤਾਰਾਂ ਤੂਰਾਂ ਲੈ ਗਏ ਜਾਂ ਕੋਈ ਮੋਟਰ ਲੈ ਗਏ, ਪਰੰਤੂ ਇੱਥੇ ਇੱਕ ਇੱਦਾਂ ਦੀ ਮੋਟਰ ਦਾ ਕਮਰਾ ਆ, ਜਿਹੜਾ ਕਿਸਾਨਾਂ ਨੇ ਸਾਨੂੰ ਟੈਲੀਫੋਨ ਤੇ ਸੱਦਿਆ ਹੁਣ, ਅਵਤਾਰ ਸਿੰਘ ਜੀ ਨੰਬਰਦਾਰ ਗੜ੍ਹੀ ਅਜੀਤ ਸਿੰਘ ਤੋਂ, ਕਿ ਉਹਨਾਂ ਦੀ ਮੋਟਰ ਦਾ ਇੱਕ ਜਿਹੜਾ ਦਰਵਾਜ਼ਾ ਹੀ ਪੁੱਟ ਕੇ ਲੈ ਗਏ। ਬੜੀ ਹੈਰਾਨੀ ਵਾਲੀ ਗੱਲ ਹੈ ਕਿ ਕਿੱਥੋਂ ਕਿੱਥੇ ਤੱਕ ਜਿਹੜੇ ਆ ਇਹ ਨਸ਼ੇੜੀ ਚੋਰ ਜਿਹੜੇ ਹੈਗੇ ਆ, ਕਿੱਦਾਂ ਦਾ ਖਿਲਾਰਾ ਇਹਨੀਂ ਪਾ ਕੇ ਰੱਖ ਦਿੱਤਾ ਇਲਾਕੇ ਵਿੱਚ, ਹੋਰੇ ਤਰ੍ਹਾਂ ਦਾ ਮਾਹੌਲ ਪੈਦਾ ਕਰਕੇ ਰੱਖ ਦਿੱਤਾ। ਇਸੇ ਤਰ੍ਹਾਂ ਨਾਲੇ ਸਾਡੇ ਇੱਥੇ ਇੱਕ ਬਹੁਤ ਮਸ਼ਹੂਰ ਜਿਹੜਾ ਸਥਾਨ ਪੈ ਜਾਂਦਾ, ਡੇਰਾ ਲੱਖ ਦਾਤਾ ਪੀਰ ਨਿਗਾਹਾ ਦਾ ਸਥਾਨ ਹੈ ਗੜ੍ਹੀ ਅਜੀਤ ਸਿੰਘ ਦਾ। ਉੱਥੋਂ ਵੀ ਦੱਸਦੇ ਆ ਕਿ ਇੱਕ ਜਨਰੇਟਰ ਦੀ ਮੋਟਰ ਖੋਲ੍ਹ ਕੇ ਲੈ ਗਏ ਚੋਰ ਤੇ ਨਾਲ ਹੀ 8-9 ਪੱਖੇ ਲੈ ਗਏ ਤੇ ਨਾਲ ਹੀ ਇੱਕ ਉਹ ਦਾਲਾਂ ਸਬਜ਼ੀਆਂ ਦੇ ਪਤੀਲੇ ਢੋਣ ਲਈ ਇੱਕ ਟਰਾਲੀ ਵਗੈਰਾ ਬਣਾਈ ਹੋਈ ਸੀ, ਬੜੀ ਭਾਰੀ ਸੀ ਉਹ, ਬੜੀ ਮਹਿੰਗੀ ਬਣਾਈ ਹੋਈ ਸੀ ਤੇ ਉਹ ਵੀ ਉਹ ਚੋਰ ਜਿਹੜੇ ਲੈ ਗਏ ਆ। ਤੁਹਾਨੂੰ ਅਸੀਂ ਤੁਹਾਡੇ ਨਾਲ ਗੱਲਬਾਤ ਸਾਰੇ ਕਰਾਉਂਦੇ ਆ ਇੱਥੇ ਸੰਤਾਂ ਮਹਾਂਪੁਰਸ਼ਾਂ ਦੇ ਸਥਾਨ ਤੇ ਜਿਹੜੇ ਜਿਨ੍ਹਾਂ ਦੇ ਕੋਲ ਹੈ, ਜਿਨ੍ਹਾਂ ਦੀ ਕਸਟਡੀ ਵਿੱਚ ਇਹ ਸਥਾਨ ਹੈ, ਉਹਨਾਂ ਨਾਲ ਵੀ ਗੱਲਬਾਤ ਕਰਾਉਂਦੇ ਆ ਤੇ ਨਾਲ ਦੀ ਨਾਲ ਅਸੀਂ ਕਿਸਾਨ ਨਾਲ ਵੀ ਗੱਲ ਕਰਾਉਂਦੇ ਆ ਜਿਨ੍ਹਾਂ ਦਾ ਇਹ ਦਰਵਾਜ਼ਾ ਹੀ ਪੁੱਟ ਕੇ ਲੈ ਗਏ ਮੋਟਰ ਦਾ। ਤੇ ਜਦ ਤੱਕ ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਜੋ ਤੁਹਾਨੂੰ ਅਸੀਂ ਔੜ ਇਲਾਕੇ ਦੀਆਂ ਨਹੀਂ ਬਲਕਿ ਸਾਰੇ ਪੰਜਾਬ ਦੇ ਵਿੱਚੋਂ ਜਿਹੜੀਆਂ ਮੇਨ ਮੇਨ ਖਬਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ, ਉਹ ਤੁਹਾਡੇ ਤੱਕ ਪਹੁੰਚਾ ਸਕੀਏ। ਤੇ ਨਾਲ ਦੀ ਨਾਲ ਜੇਕਰ ਤੁਸੀਂ ਫੇਸਬੁੱਕ ਤੇ ਹੋ ਤੇ ਸਾਡਾ ਚੈਨਲ ਤੁਸੀਂ ਫੋਲੋ ਜ਼ਰੂਰ ਕਰੋ। ਧੰਨਵਾਦ। ਭਾਜੀ, ਕੀ ਨਾਮ ਤੁਹਾਡਾ?
ਰਵਿੰਦਰ ਸਿੰਘ।
ਕਿਹੜਾ ਪਿੰਡ ਜੀ?
ਉੜਾਪੜ ਜੀ।
ਤੇ ਇਹ ਜਗ੍ਹਾ ਕਿਹੜੇ ਸੰਤਾਂ ਮਹਾਂਪੁਰਸ਼ਾਂ?
ਇਹ ਸੰਤਾਂ ਦੀ, ਸੰਤ ਧਰਮ ਸਿੰਘ ਜੀ ਦੀ ਹੈ।
ਓਕੇ। ਤੇ ਇਹ ਕੀ ਹੋਇਆ ਜੀ? ਆ ਤੁਹਾਡਾ ਇੱਕ ਦਿਖਦਾ ਹੈ ਮੈਨੂੰ ਕਿ ਉਹਦਾ
ਹਲ ਤੋੜਿਆ। ਹਾਂਜੀ, ਇਹ ਦੋ ਵਾਰੀ ਟੁੱਟਿਆ, ਤਿੰਨ ਵਾਰੀ ਟੁੱਟ ਗਿਆ ਜੀ ਇਹ।
ਇਹ ਤਿੰਨ ਵਾਰੀ ਟੁੱਟ ਚੁੱਕਿਆ ਹੈ।
ਤਿੰਨ ਵਾਰੀ ਟੁੱਟ ਚੁੱਕਾ ਜੀ ਇਹ।
ਇਹ ਫਿਰ ਨੁਕਸਾਨ ਹੋਣੋਂ ਕਿੱਦਾਂ ਬਚਿਆ ਤੁਹਾਡਾ?
ਇਹ ਨੁਕਸਾਨ ਉਹਨਾਂ ਦਾ ਸੈਂਟਰ ਲੌਕ ਕਰਕੇ ਬਚੇ ਹੋਇਆ ਜੀ।
ਸੈਂਟਰ ਲੌਕ ਉਹਨਾਂ ਤੋਂ ਖੁੱਲ੍ਹਾ
ਨਹੀਂ? ਨਹੀਂ ਖੁੱਲ੍ਹਦਾ ਹੈਗਾ ਜੀ, ਨਹੀਂ ਖੁੱਲ੍ਹਦਾ।
ਓਕੇ। ਤੇ ਇਹ ਫਿਰ ਤੁਹਾਨੂੰ ਕਿੱਦਾਂ ਪਤਾ ਲੱਗਿਆ ਕਿ ਇਹ
ਆਹ ਜਾਲੀ ਵਾਲਾ ਦਰਵਾਜ਼ਾ ਖੁੱਲ੍ਹਾ ਸੀ, ਇਸ ਕਰਕੇ ਪਤਾ ਲੱਗਦਾ ਜੀ। ਜਦੋਂ ਐਤਵਾਰ ਨੂੰ ਆਈਦਾ ਜਾਂ ਉੱਦਾਂ ਲੰਘਦੇ ਵੜਦੇ ਮੱਥਾ ਟੇਕੀਦਾ, ਫਿਰ ਪਤਾ ਲੱਗਾ ਵੀ ਇਹ ਦਰਵਾਜ਼ਾ ਖੁੱਲ੍ਹਾ ਸੀਗਾ, ਵੀ ਕਾਹਦੇ ਲਈ ਖੁੱਲ੍ਹਾ ਹੈ। ਦੇਖਿਆ ਤੇ ਵਿੱਚ ਪਲਾਸ ਪਲਾਸ ਸੀ, ਇੱਟ ਫਸਾਈ ਹੋਈ ਸੀਗੀ ਦਰਵਾਜ਼ੇ ਦੇ ਵਿਚਾਲੇ। ਹਾਂਜੀ।
ਸਰਦਾਰ ਸਾਹਿਬ, ਇਹ ਮਤਲਬ ਕਿਹਨਾਂ ਦਾ ਕੰਮ ਹੋ ਸਕਦਾ ਹੈ? ਜਿਹੜੇ ਕੀ ਮਾਹੌਲ ਬਣਾਇਆ ਜਿੱਦਾਂ, ਇਹ ਕਿਹਨਾਂ ਦਾ?
ਨਸ਼ੇੜੀਆਂ ਦਾ ਕੰਮ ਹੈ ਜੀ ਹੋਰ।
ਇਹ ਤੁਸੀਂ ਕੀ ਮੰਨਦੇ ਹੋ ਕਿ ਕਿੱਦਾਂ
ਇਹ ਹੁਣ ਅਸੀਂ ਸਰ ਕਿਆ ਕਹਿ ਸਕਦੇ ਹਾਂ ਜੀ, ਅਸੀਂ ਇੱਦਾਂ ਹੁਣ ਕੀ ਕਿਹਨੂੰ ਕਹਿ ਸਕਦੇ ਹਾਂ ਜੀ? ਬਾਕੀ ਹੁਣ ਸਾਡਾ ਨੁਕਸਾਨ ਹੁੰਦਾ, ਕਿਹਨੂੰ ਕਹੀਏ ਵੀ ਜੇ ਤਾਂ ਕੋਈ ਮੌਕੇ ਤੇ ਫੜਿਆ ਜਾਵੇ ਫਿਰ ਤਾਂ ਅਸੀਂ ਉਹਨੂੰ ਬਖਸ਼ਣਾ ਨਹੀਂ।
ਸਿੱਧੀ ਗੱਲ ਆ, ਫਿਰ ਅਸੀਂ ਬਖਸ਼ਣਾ ਥੋੜ੍ਹਾ ਆ ਵੀ ਅਸੀਂ ਉਹਨੂੰ ਕਹਿ ਦਈਏ ਵੀ ਚੱਲ ਵੀ ਜਾ ਤੂੰ ਚੰਗਾ ਕੀਤਾ ਜੋ ਕਰ ਗਿਆ, ਫਿਰ ਨਹੀਂ ਬਖਸ਼ਦੇ ਹੈਗੇ ਜੀ। ਪਰ ਹੁਣ ਮੌਕੇ ਸਾਡੇ ਕੋਲ ਹੱਥ ਨਹੀਂ ਆਉਂਦਾ, ਅਸੀਂ ਕਿਹਦਾ ਨਾਂ ਲਿਖਾ ਦਈਏ ਜੀ?
ਕੋਸ਼ਿਸ਼ ਕਰ ਰਹੇ ਹਾਂ।
ਕੋਸ਼ਿਸ਼ ਕਰ ਰਹੇ ਹਾਂ ਜੀ, 100%। ਅਸੀਂ ਲੁਕ ਲੁਕ ਕੇ ਵੀ ਦੇਖਦੇ ਹਾਂ ਤੇ ਸਾਡੇ ਕੋਲ ਹੱਥ ਨਹੀਂ ਆ ਰਿਹਾ ਹੈਗਾ। ਕੋਈ ਹੱਥ ਆਵੇ ਅਸੀਂ ਤਦੇ ਕਿਸੇ ਦੇ ਗਲ ਪਾਵਾਂਗੇ ਜੀ। ਹੁਣ ਉੱਦਾਂ ਤਾਂ ਹੀ
ਸਾਡੀ ਸਲਾਹ ਆ ਗਈ ਜੀ ਅਸੀਂ ਕੈਮਰੇ ਲਾਈਏ। ਹਾਂਜੀ, ਕੈਮਰੇ ਲਾਵਾਂਗੇ ਤੇ ਫੇਰ ਹੀ ਫੜ ਹੋਣੇ ਆ, ਨਹੀਂ ਤਾਂ ਇੱਦਾਂ ਤਾਂ ਨਹੀਂ ਫੜ ਹੋਣੇ ਹਨੇਰੇ 'ਚ। ਉਹ ਲਾਈਟ ਵੀ ਬੰਦ ਕਰ ਦਿੰਦੇ ਆ ਉੱਧਰਲੀ।
ਅੱਛਾ ਜੀ।
ਹਨੇਰੇ ਦੇ ਵਿੱਚੇ ਕਰਦੇ ਆ ਫੇਰ। ਹੁਣ ਇਹ ਨਹੀਂ ਪਤਾ
ਦੇਖੋ, ਤੇ ਹੈ ਵੀ ਕਿਆ ਇੱਥੇ, ਹੈ ਕੁਛ ਵੀ ਨਹੀਂ ਹੈਗਾ। ਇੱਕ ਸੰਤਾਂ ਦਾ ਫੋਟੋਆਂ ਪਈਆਂ ਜਾਂ ਪਣਗਵਾ ਉਹਨਾਂ ਦਾ, ਬਸ ਆਹੀ ਕੁਛ ਹੈ ਜੀ ਉੱਥੇ।
ਕੋਸ਼ਿਸ਼ ਕਰਦੇ ਆ ਕਿ ਮਤਲਬ ਅੰਦਰ ਕੁਛ ਨਾ
ਅੰਦਰ ਕੁਛ ਹੋਊਗਾ ਜੀ, ਬਸ ਅੰਦਰ ਹੈ ਕੁਛ ਨਹੀਂ।
ਕੋਈ ਚੜ੍ਹਾਵਾ
ਅੰਦਰ ਭਾਂਡਾ ਭੁੰਡਾ ਤਾਂ ਕੋਈ
ਕੁਛ ਵੀ ਨਹੀਂ, ਭਾਂਡਾ ਨਹੀਂ ਕੋਈ, ਲੈਣ ਨਹੀਂ ਕੋਈ। ਜਦੋਂ ਕੋਈ ਪ੍ਰੋਗਰਾਮ ਕਰੀਦਾ ਫਿਰ ਗੁਰਦੁਆਰਾ ਸਾਹਿਬ ਸਿੰਘ ਸਭਾ ਤੋਂ ਸਮਾਨ ਲੈ ਕੇ ਆਈਦਾ, ਉੱਦਾਂ ਨਹੀਂ ਕੁਛ ਵੀ ਕਰੀਦਾ। ਹਾਂਜੀ।
ਓਕੇ। ਹਾਂਜੀ ਭਾਜੀ, ਕੀ ਨਾਮ ਤੁਹਾਡਾ?
ਅਵਤਾਰ ਸਿੰਘ, ਲੰਬੜਦਾਰ ਗੜ੍ਹੀ ਅਜੀਤ ਸਿੰਘ।
ਗੜ੍ਹੀ ਅਜੀਤ ਸਿੰਘ। ਇਹ ਭਾਜੀ, ਕੀ ਹੋਇਆ ਤੁਹਾਡੇ ਇਹ ਅੱਜ?
ਸਾਡੇ ਕਮਰੇ ਦਾ ਦਰਵਾਜ਼ਾ ਤੋੜ ਕੇ ਲੈ ਗਏ ਆ।
ਅੱਛਾ ਜੀ।
ਉਤਾਰ ਕੇ ਲੈ ਗਏ ਆ, ਜਿੰਦਾ ਤੋੜ ਕੇ ਮਗਰੋਂ ਉਤਾਰ ਕੇ ਲੈ ਗਏ।
ਅੱਛਾ, ਤੁਹਾਨੂੰ ਕਿੱਦਾਂ ਪਤਾ ਲੱਗਿਆ ਵੀ ਇਹ ਦਰਵਾਜ਼ਾ ਉਤਰਿਆ ਹੋਇਆ? ਡੇਲੀ ਆਉਂਦੇ ਹੋ ਇੱਥੇ?
ਅਸੀਂ ਡੇਲੀ ਨਾਲ ਖੇਤਾਂ 'ਚ ਆਉਂਦੇ ਆ, ਮੋਟਰ ਦੇਖਣ ਆਏ, ਉਹ ਦੇਖਿਆ ਤਾਂ ਅਸੀਂ ਕਿਹਾ ਦਰਵਾਜ਼ਾ ਖੁੱਲ੍ਹਾ, ਜਦ ਦੇਖਿਆ ਤਾਂ ਹੈ ਹੀ ਨਾ।
ਓਕੇ, ਅੰਦਰੋਂ ਕੋਈ ਸਮਾਨ ਲੈ ਗਏ ਹੋਰ?
ਅੰਦਰ ਹੋਰ ਸਮਾਨ ਕੋਈ ਨਹੀਂ।
ਸਮਾਨ ਕੋਈ ਨਹੀਂ ਸੀ, ਹਾਰ ਕੇ ਦਰਵਾਜ਼ਾ ਹੀ ਲੈ ਗਏ?
ਦਰਵਾਜ਼ਾ ਹੀ ਲੈ ਗਏ ਚੱਕ ਕੇ।
ਬੜੀ ਹੈਰਾਨੀ ਵਾਲੀ ਗੱਲ ਹੈ ਭਾਜੀ, ਕੀ ਮੰਗ ਕਰਦੇ ਹੋ?
ਦਰਵਾਜ਼ਾ ਲਾਹ ਕੇ ਲੈ ਗਏ ਆ।
ਮੰਗ ਕੀ ਕਰਦੇ ਹੋ?
ਮੰਗ ਤਾਂ ਹੁਣ ਅਸੀਂ ਕਹਿੰਦੇ ਹਾਂ ਵੀ ਸਾਨੂੰ ਬੰਦੇ ਹੌਲੀ ਹੌਲੀ CID ਮਿਲਦੀ ਵੀ ਆ, ਉਹਨਾਂ ਨੂੰ ਫੜਿਆ ਜਾਵੇ।
ਅੱਛਾ ਜੀ।
ਫੜ ਕੇ ਉਹਨਾਂ ਦੀ ਪੁੱਛਗਿੱਛ ਕੀਤੀ ਜਾਣ, ਸਾਨੂੰ ਇਨਸਾਫ ਮਿਲੇ।
ਤੇ ਇੱਕ ਸਾਨੂੰ ਪਤਾ ਲੱਗਦਾ ਵੀ ਨਿਗਾਹਾ ਪੀਰ ਤੋਂ ਵੀ ਕੁਛ ਸਮਾਨ ਚੋਰੀ ਹੋਇਆ।
ਉੱਥੋਂ 9ਪੱਖੇ ਚੋਰੀ ਹੋਏ ਆ।
ਅੱਛਾ ਜੀ।
ਤੇ ਇੱਕ ਪਤੀਲੇ ਢੋਣ ਵਾਲਾ ਜਿਹੜਾ 44-45 ਕਿਲੋ ਦਾ ਘੜੌਂਜਾ ਬਣਾਇਆ ਸੀ।
ਆਹ ਨਾਲੇ ਹੀ ਪੈ ਜਾਂਦਾ ਨਾ ਪੀਰ ਨਿਗਾਹਾ ਜੀ।
ਉਹ ਵੀ ਬਰਾਮਦ ਹੋਇਆ।
ਠੀਕ ਆ।
ਉਹ ਬਰਾਮਦ ਵੀ ਹੋ ਗਿਆ, ਬਲਕਿ ਉਹ ਬੰਦੇ ਦਾ ਵੀ ਪਤਾ ਲੱਗ ਗਿਆ।
ਉਹ ਕਿੱਥੋਂ ਬਰਾਮਦ ਹੋਇਆ?
ਉਹ ਆਪਣੇ ਗਣੇਸ਼ਾ ਭਈਆ ਬਖਲੌਰ, ਉਹਦੇ ਕੋਲ। ਹਾਂ, ਉਹਦੇ ਘਰ ਹੁਣ ਵੀ ਪਿਆ ਉੱਥੇ। ਉਹਨੇ ਦੱਸਿਆ ਵੀ ਜੇ ਕੋਈ ਚੱਕ ਕੇ ਲੈ ਗਿਆ ਨਾ, ਉਹਨੇ ਦੱਸਿਆ ਵੀ ਸਾਨੂੰ ਉਹ ਬੰਦਾ ਆਇਆ ਸੀ, ਉਹਦੇ ਨਾਂ ਤੇ ਬਾਈ ਨੇਮ ਦਰਖਾਸਤ ਵੀ ਦੇ ਕੇ ਆਏ ਸਾਡੇ ਕਮੇਟੀ ਮੈਂਬਰ। ਉਹ ਬੰਦੇ ਨੂੰ ਫੜ ਨਹੀਂ ਰਹੇ।
ਜਾਂ ਲੱਭ ਨਹੀਂ ਰਿਹਾ ਜਾਂ ਫੜ ਨਹੀਂ ਰਹੇ ਜੀ।
ਬਸ ਇੱਥੇ ਫਿਰਦਾ ਰੋਜ਼ ਤੇ ਘੁੰਮਦਾ ਆ। ਉਹ ਤਕਰੀਬਨ 10 ਵਾਰੀ FIR ਕਰਾ ਹਟੇ ਆ, ਉਹਦਾ ਤੇਲ ਚੋਰੀ ਕੱਢ ਕੇ ਲੈ ਜਾਂਦੇ ਆ।
ਇਹ ਉਹ ਜਿਹੜਾ ਟਰਾਂਸਫਾਰਮਰ
ਹਾਂ।
ਜੰਗਲ ਲੱਗਿਆ ਜੀ।
ਚਲੋ ਆਪਾਂ ਉਹ ਵੀ ਦੇਖਦੇ ਹਾਂ।
ਹਾਂ ਜੀ।
ਅਸੀਂ ਇਸ ਵਕਤ ਡੇਰਾ ਲਖਦਾ ਦਾ ਪੀਰ ਨਿਗਾਹਾ ਗੜ੍ਹੀ ਅਜੀਤ ਸਿੰਘ ਵਿਖੇ ਆਏ ਹਾਂ, ਜਿੱਥੋਂ ਦੱਸਦੇ ਆ ਕਿ ਇੱਥੇ ਲੰਗਰ ਹਾਲ ਦੇ 8-9ਪੱਖੇ ਜਿਹੜੇ ਉਤਾਰ ਕੇ ਚੋਰ ਲੈ ਗਏ ਤੇ ਨਾਲ ਦੀ ਨਾਲ ਜਿਹੜੀ ਦਾਲਾਂ ਦੇ ਪਤੀਲੇ ਇੱਧਰੋਂ ਉੱਧਰ ਲਿਜਾਣ ਲਈ ਇੱਕ ਟਰਾਲੀ ਟਾਈਪ ਬਣਾਈ ਹੋਈ ਸੀਗੀ, ਬੜੀ ਮਹਿੰਗੀ ਸੀ, ਉਹ ਵੀ ਚੀਜ਼ ਲੈ ਗਏ। ਤੇ ਨਾਲ ਦੀ ਨਾਲ ਇੱਥੋਂ AC ਤੇ ਇੱਕ ਕੈਮਰਾ ਲੱਗਿਆ ਹੋਇਆ ਸੀ, ਉਹ ਵੀ ਜਿਹੜੇ ਉਤਾਰ ਕੇ ਲੈ ਗਏ ਪਿਛਲੇ ਦਿਨੀਂ। ਸੋ ਕਈ ਵਾਰੀ ਜਦੋਂ ਪੁਲਿਸ ਇਹਨਾਂ ਚੋਰਾਂ ਨੂੰ ਫੜ ਕੇ ਅੰਦਰ ਕਰਦੀ ਹੈ ਤਾਂ ਸਾਡੇ ਪਿੰਡਾਂ ਦੇ ਪਤਵੰਤੇ ਜਿਹੜੇ ਕਿਤੇ ਨਾ ਕਿਤੇ ਉਹਨਾਂ ਦੀ ਜ਼ਮਾਨਤ ਦੇ ਕੇ ਬਾਹਰ ਲੈ ਆਉਂਦੇ ਆ ਤੇ ਫਿਰ ਆ ਕੇ ਉਹ ਇਹ ਜਿਹੜੇ ਨਸ਼ੇੜੀ ਹੈਗੇ ਆ, ਉਹ ਇੱਦਾਂ ਦੀਆਂ ਚੋਰੀਆਂ ਨੂੰ ਅੰਜਾਮ ਦਿੰਦੇ ਆ। ਸੋ ਪਿੰਡਾਂ ਦੇ ਪਤਵੰਤਿਆਂ ਨੂੰ ਵੀ ਅਜਿਹਾ ਨਹੀਂ ਕਰਨਾ ਚਾਹੀਦਾ, ਇਹਨਾਂ ਦਾ ਬਾਈਕਾਟ ਕਰਨਾ ਚਾਹੀਦਾ ਤਾਂ ਕਿ ਇੱਦਾਂ ਦੀਆਂ ਚੋਰੀਆਂ ਤੋਂ ਅਸੀਂ ਬਚ ਸਕੀਏ, ਇਹ ਇਲਾਕੇ ਦਾ ਜਿਹੜਾ ਮਾਹੌਲ ਆ ਉਹ ਸ਼ਾਂਤੀਪੂਰਵਕ ਰਹਿ ਸਕੇ। ਸੋ ਤੁਸੀਂ ਦੇਖ ਸਕਦੇ ਹੋ ਕਿ ਲੈਂਟਰ ਸਾਰਾ ਹੀ ਸਿਰਫ ਨਿਸ਼ਾਨ ਬਾਕੀ ਹੈ, ਤਾਰਾਂ ਬਾਕੀ ਨੇ, ਤਾਰਾਂ ਦਿਸ ਰਹੀਆਂ ਨੇ। ਆਹ ਦੇਖ ਲਓ, ਸਾਰਾ ਲੈਂਟਰ ਚੋਰਾਂ ਨੇ ਖਾਲੀ ਕਰ ਦਿੱਤਾ ਹੈ, ਸਾਰੇ ਪੱਖੇ ਉਤਾਰ ਕੇ ਲੈ ਗਏ। ਆਹ ਦੇਖੋ, CCTV camera ਲੱਗਿਆ ਹੋਇਆ ਸੀ, ਹੋ ਸਕਦਾ ਇਹ ਆਪਣੇ ਬਚਾਓ ਲਈ ਉਹਨੇ ਪਹਿਲਾਂ ਲਾਇਆ ਹੋਵੇ ਤਾਂ ਕਿ ਉਹਨਾਂ ਦੀ ਕੋਈ ਤਸਵੀਰ ਨਾ ਵਿੱਚ ਆ ਸਕੇ। ਆਹ ਦੇਖੋ ਏਸੀ, ਸਿੱਧੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਏਸੀ ਉਤਾਰਿਆ ਹੋਇਆ ਜੀ। ਆਹ ਜਿਹੜਾ ਤੁਸੀਂ ਇੱਕ ਟਰਾਂਸਫਾਰਮਰ ਤੇ ਗ੍ਰਿਲ ਲਾਈ ਹੈ,
ਹਾਂਜੀ,
ਇਹਦਾ ਕੀ ਕਾਰਨ ਹੈ ਜੀ? ਇਹ ਮਤਲਬ ਕਿਉਂ ਲਗਾਈ ਹੈ ਜੀ?
ਇਹਦੇ ਵਿੱਚੋਂ 15 ਕੁ ਦਿਨ ਬਾਅਦ ਤੇਲ ਕੱਢ ਕੇ ਲੈ ਜਾਂਦੇ ਆ ਚੋਰ।
ਅੱਛਾ ਜੀ।
ਹਾਂਜੀ।
ਤਕਰੀਬਨ 10 ਵਾਰੀ ਅਸੀਂ FIR ਕਰਾ ਚੁੱਕੇ ਹਾਂ।
ਅੱਛਾ ਜੀ।
ਸਾਨੂੰ ਕੋਈ ਇਨਸਾਫ ਨਹੀਂ ਮਿਲਦਾ। ਜਾ ਕੇ FIR ਕਰਾਇਆ ਜੀ, ਫਿਰ ਮਹਿਕਮਾ ਫਿਰ ਬਦਲ ਕੇ ਰੱਖ ਦਿੰਦਾ।
ਅੱਛਾ ਜੀ।
ਉਹ ਪੈਸੇ ਵਸੂਲਦੇ, ਉਹ ਕਹਿੰਦੇ ਸਾਡੇ ਕੋਲ ਇੰਨਾ ਹੈ ਹੀ ਨਹੀਂ ਹੈ।
ਤੇ ਫਿਰ ਇਹ ਮਤਲਬ ਇਹ ਪੱਕਾ ਹੀ ਲਗਾ ਦਿੱਤਾ?
ਇਹ ਪੱਕਾ ਹੀ ਲਗਾ ਦਿੱਤਾ।
ਤੇ ਬਾਈ ਜੀ, ਇਹ ਖਰਾਬ ਹੋ ਜਾਏ?
ਖਰਾਬ ਹੋ ਜਾਵੇ, ਇਹਨੂੰ ਵੱਢ ਕੇ ਪੱਟਾਂਗੇ।
ਇਹ ਯਾਨੀ ਕੱਟ ਕੇ ਫਿਰ?
ਕੱਟ ਕੇ ਲਾਹਾਂਗੇ।
ਤੇ ਹੁਣ ਪਰ ਉੱਦਾਂ ਚੋਰ ਨਹੀਂ ਲਿਜਾ ਸਕਦੇ?
ਨਹੀਂ।
ਨਹੀਂ ਜੀ।
ਤੁਸੀਂ ਅੱਕਿਆਂ ਹੋਇਆਂ ਨੇ ਇਹ ਕੰਮ ਕੀਤਾ?
ਅੱਕਿਆਂ ਨੇ ਇਹ ਕੰਮ ਕੀਤਾ, ਸਾਡਾ 26,000 ਰੁਪਈਆ ਲੱਗਾ।
ਜ਼ਿਮੀਂਦਾਰਾਂ ਨੇ ਸਾਰਿਆਂ ਨੇ।
ਜ਼ਿਮੀਂਦਾਰਾਂ ਨੇ ਇਕੱਠੇ ਕਰਕੇ ਲਾਇਆ।
ਲਓ। ਸੋ ਬੜੀ ਹੈਰਾਨੀ ਵਾਲੀ ਗੱਲ ਹੈ ਕਿ ਇੱਥੇ ਦੇਖੋ, ਇਹ ਸਾਰੇ ਕਿਸਾਨ ਨੇ, ਕਿਸਾਨਾਂ ਦੇ ਖੇਤਾਂ 'ਚ ਅਸੀਂ ਖੜ੍ਹੇ ਹਾਂ। ਇੱਥੇ ਕਿਸਾਨਾਂ ਵੱਲੋਂ 26,000 ਰੁਪਈਆ, ਜੋ ਨੰਬਰਦਾਰ ਹੁਣੀ ਦੱਸਿਆ ਕਿ 26,000 ਰੁਪਈਆ ਲਗਾ ਕੇ ਇਹ ਜਿਹੜਾ ਇਹ ਆ ਦੂਸਰਾ ਹੈਗਾ ਆ, ਉੱਤੇ ਗ੍ਰਿਲ ਲਗਾ ਦਿੱਤੀ ਗਈ ਹੈ। ਉਹਦਾ ਕਾਰਨ ਕੀ ਹੈ ਕਿ ਵਾਰ-ਵਾਰ ਜਿਹੜਾ ਟਰਾਂਸਫਾਰਮਰ ਚੋਰੀ ਹੁੰਦੇ ਆ, ਉਹਨਾਂ ਦੇ ਵਿੱਚੋਂ ਤੇਲ ਕੱਢਿਆ ਜਾਂਦਾ, ਉਹਨਾਂ ਦੇ ਕੀਮਤੀ ਸਮਾਨ ਚੋਰੀ ਕੀਤਾ ਜਾਂਦਾ। ਇੱਕ ਤਾਂ ਡਿਸਟਰਬ ਹੁੰਦੇ ਆ, ਕਈ ਕਈ ਦਿਨ ਇਹਨੂੰ ਠੀਕ ਕਰਨ ਤੇ ਲੱਗਦੇ ਆ, ਤੇ ਫਿਰ ਉਸ ਤੋਂ ਬਾਅਦ ਜਿਹੜੇ ਪੈਸੇ ਲੱਗਦੇ ਉਹ ਅਲੱਗ ਹੈ। ਇਹਨੀ ਹਾਰ ਕੇ ਪੱਕਾ ਹੀ ਵੈਲਡ ਕਰਵਾ ਦਿੱਤਾ ਅੱਕਿਆਂ ਹੋਇਆਂ ਨੇ। ਦੇਖੋ ਕਿੱਡੀ ਮਜਬੂਰੀ ਬਣ ਗਈ ਕਿਸਾਨਾਂ ਦੀ। ਤੇ ਇੱਕ ਇਹਨੇ ਹੋਰ ਦੱਸਿਆ ਕਿ ਜਿਹੜਾ ਕੁਛ ਨਾ ਕੁਛ ਚੋਰੀ ਹੋਇਆ ਸਮਾਨ, ਜਿੱਦਾਂ ਨਿਗਾਹਾ ਪੀਰ ਦਾ ਸਮਾਨ ਚੋਰੀ ਹੋ ਚੁੱਕਾ ਹੈ, ਉਹ ਵੀ ਇਹਨਾਂ ਨੇ ਕਿਤੇ ਕਬਾੜੀਏ ਦੀ ਦੁਕਾਨ ਤੇ ਦੇਖਿਆ ਹੈਗਾ। ਪਰ ਮੈਂ ਇੱਕ ਬੇਨਤੀ ਕਬਾੜੀਆਂ ਨੂੰ ਵੀ ਕਰਨੀ ਚਾਹੁੰਦਾ ਹੈ ਕਿ ਤੁਸੀਂ
ਕਿਸੇ ਦੇ ਘਰ ਪਿਆ।
ਮਤਲਬ ਖਰੀਦਾ ਕਬਾੜੀਏ ਨੇ?
ਨਹੀਂ, ਨਹੀਂ।
ਓਕੇ।
ਕਿਸੇ ਦੇ ਘਰ ਪਿਆ, ਘਰੇ ਖਰੀਦਿਆ ਉਸ ਬੰਦੇ ਨੇ 1100 ਦਾ।
ਓਕੇ, ਠੀਕ ਹੈ, ਠੀਕ ਹੈ। ਪਰ ਕੁਛ ਨਾ ਕੁਛ ਕਬਾੜੀਏ ਵੀ ਲੈਂਦੇ ਆ ਜਿਹੜੇ ਲਗਾਤਾਰ ਜਿਹੜਾ ਸਮਾਨ ਲੈ ਰਹੇ ਆ। ਕਬਾੜੀਆਂ ਨੂੰ ਵੀ ਬੇਨਤੀ ਹੈ ਕਿ ਜਦੋਂ ਤਾਂ ਤੁਸੀਂ ਥੋੜ੍ਹੇ ਪੈਸੇ ਕਮਾਉਣ ਦੀ ਖਾਤਰ ਜਿਹੜਾ ਵੱਡੇ ਵੱਡੇ ਜਿਹੜੇ ਸਮਾਨ ਤੁਸੀਂ ਲੈ ਲੈਂਦੇ ਹੋ, ਤੇ ਉਹ ਫਿਰ ਤਾਂ ਮਹਿੰਗਾ ਤੁਹਾਨੂੰ ਉਸ ਵੇਲੇ ਪੈਂਦਾ ਜਦੋਂ ਤੁਸੀਂ ਡੰਗੇ ਜਾਂਦੇ ਹੋ, ਜਦੋਂ ਤੁਹਾਨੂੰ ਫਿਰ ਪੁਲਿਸ ਚੱਕ ਕੇ ਲੈ ਜਾਂਦੀ ਆ, ਤੇ ਫਿਰ ਤੁਸੀਂ ਕਹਿੰਦੇ ਆ ਪੁਲਿਸ ਨੇ ਸਾਡੇ ਨਾਲ ਜਿਹੜੀ ਜ਼ਿਆਦਤੀ ਕੀਤੀ ਹੈ। ਸੋ ਫਿਰ ਸਾਨੂੰ ਵੀ ਫੋਨ ਖੜਕਦੇ ਆ। ਇਸ ਕਰਕੇ ਜਿਹੜੇ ਕਬਾੜੀਆਂ ਨੂੰ ਵੀ ਬੇਨਤੀ ਹੈ ਕਿ ਜਦੋਂ ਤੁਹਾਨੂੰ ਪਤਾ ਹੈ ਕਿ ਨਸ਼ੇੜੀ ਕਿਸਮ ਦਾ ਆਦਮੀ ਹੈ ਤੇ ਇਹ ਸਸਤੇ ਭਾਅ 'ਚ ਚੀਜ਼ ਦੇ ਰਿਹਾ, ਇਹਦਾ ਮਤਲਬ ਤਾਂ ਸਿੱਧਾ ਹੀ ਨਿਕਲਦਾ ਹੈ ਕਿ ਇਹ ਚੋਰੀ ਦਾ ਹੋ ਸਕਦਾ। ਤੇ ਹੁਣ ਥਾਂ ਥਾਂ ਪੁਲਿਸ ਦਾ ਵੀ ਵੱਸ ਨਹੀਂ ਹੈ ਕਿ ਹਰ ਇੱਕ ਟਰਾਂਸਫਾਰਮਰ ਤੇ ਜਾਂ ਹਰ ਇੱਕ ਜਗ੍ਹਾ ਤੇ ਜਾਂ ਹਰ ਇੱਕ ਮਕਾਨ ਤੇ ਜਾਂ ਹਰ ਇੱਕ ਮੋਟਰ ਤੇ ਇੱਕ ਇੱਕ ਮੁਲਾਜ਼ਮ ਖੜ੍ਹਾ ਕਰ ਦੇਵੇ। ਇੰਨੀ ਫੋਰਸ ਵੀ ਹੈ ਨਹੀਂ, ਫੋਰਸ ਤਾਂ ਉੱਥੇ ਥਾਣਿਆਂ 'ਚ ਬਹੁਤ ਘੱਟ ਹੈ ਜਿਹੜੀ ਸ਼ਿਕਾਇਤਾਂ ਸੁਣਨ ਤੇ ਵੀ ਕਈ ਕਈ ਦਿਨ ਲੱਗ ਜਾਂਦੇ ਆ। ਅਸੀਂ ਆਪਣੇ ਤੌਰ ਤੇ ਵੀ ਕੁਝ ਆਪਣੀਆਂ ਜ਼ਿੰਮੇਵਾਰੀਆਂ ਨਿਭਾ ਸਕਦੇ ਹਾਂ, ਜਿੱਦਾਂ ਕਬਾੜੀਆਂ ਨੂੰ ਇਹ ਕਬਾੜੀਏ ਆਪਣੀ ਜ਼ਿੰਮੇਵਾਰੀ ਨਿਭਾਉਣ ਕਿ ਠੀਕ ਹੈ, ਪਹਿਲਾਂ ਛਾਣਬੀਣ ਕਰ ਲੈਣ ਕਿ ਜਿੱਦਾਂ ਹੁਣ ਇਹ ਕੋਈ ਨਸ਼ੇੜੀ ਨੌਜਵਾਨ ਜਿਹੜਾ ਹੈਗਾ ਉਹ ਦਰਵਾਜ਼ਾ ਮੋਟਰ ਦਾ ਪੱਟ ਕੇ ਲੈ ਗਿਆ ਤੇ ਇੱਧਰ ਉਹਦਾ ਸਿੱਧਾ ਹੀ ਪਤਾ ਲੱਗਦਾ ਕਿ ਉਹ ਇਹ ਕਿਸੇ ਦਾ ਖੋਲ੍ਹ ਕੇ ਲਿਆਇਆ ਜਾਂ ਘਰੋਂ ਹੀ ਚੋਰੀ ਕਰਕੇ ਲਿਆਇਆ ਹੋਏਗਾ। ਤੇ ਇਸ ਤਰ੍ਹਾਂ ਸਾਡੀ ਵੀ ਬੇਨਤੀ ਹੈ ਕਿ ਇਸ ਚੀਜ਼ ਨੂੰ ਜੇਕਰ ਤੁਸੀਂ ਸਾਰਿਆਂ ਦਾ ਸਹਿਯੋਗ ਜ਼ਰੂਰੀ ਹੈ ਤੇ ਸਾਰੇ ਰਲ ਮਿਲ ਕੇ ਆਪਾਂ ਇਹਨਾਂ ਚੋਰੀਆਂ ਨੂੰ ਠੱਲ ਪਾਈਏ, ਨਾ ਕਿ ਇਕੱਲੀ ਪੁਲਿਸ ਤੇ ਗੱਲ ਛੱਡੀਏ, ਕਿਉਂਕਿ ਉਹਨਾਂ ਦਾ ਵੀ ਇੰਨਾ ਟਾਈਮ ਨਹੀਂ ਹੈ ਤੇ ਕਿ ਇਕੱਲੇ ਇਕੱਲੀ ਮੋਟਰ ਤੇ ਘੁੰਮ ਕੇ ਉਹ ਇਹ ਦੇਖਣ ਕਿ ਦਰਵਾਜ਼ਾ ਕਿੱਥੇ ਚੋਰੀ ਹੋ ਗਿਆ। ਬਹੁਤ ਬਹੁਤ ਧੰਨਵਾਦ। ਸਾਡੇ ਚੈਨਲ ਨੂੰ ਫਿਰ ਬੇਨਤੀ ਹੈ ਕਿ ਸਬਸਕ੍ਰਾਈਬ ਜ਼ਰੂਰ ਕਰੋ ਔਰ ਜੇ ਤੁਸੀਂ ਫੇਸਬੁੱਕ ਤੇ ਹੋ ਤਾਂ ਉਹਨੂੰ ਫੋਲੋ ਜ਼ਰੂਰ ਕਰੋ, ਤਾਂ ਜੋ ਅਸੀਂ ਤੁਹਾਨੂੰ ਅਜਿਹੀਆਂ ਖਬਰਾਂ ਜਿਹੜੀਆਂ ਇਲਾਕੇ ਭਰ ਦੀਆਂ ਗਤੀਵਿਧੀਆਂ ਤੁਹਾਨੂੰ ਸਿੱਧੇ ਦਿਖਾ ਸਕੀਏ। ਤੁਹਾਡਾ ਬਹੁਤ ਬਹੁਤ ਧੰਨਵਾਦ।